ਵੈਜੀਟੇਬਲ ਐਂਡ ਫਰੂਟ ਕਮਿਸ਼ਨ ਏਜੰਟ ਐਸੋਸੀਏਸ਼ਨ ਦੇ ਪ੍ਰਧਾਨ ਕੁਸਵਿਕ ਸਿੰਘ ਦੀ ਅਗਵਾਈ ਹੇਠ ਪਿਛਲੇ 20 ਸਾਲਾਂ ਤੋਂ ਸਬਜ਼ੀ ਮੰਡੀ ਵੱਲਾਂ ਦੇ ਰੁਕੇ ਹੋਏ ਵਿਕਾਸ ਕਾਰਜ ਜਿਵੇਂ ਕਿ ਸ਼ੈੱਡ ਸੜਕਾਂ ਚਾਰਦਵਾਰੀ ਤੇ ਸੀਵਰੇਜ ਤੇ ਕੰਮ ਮਾਰਕੀਟ ਕਮੇਟੀ ਵੱਲੋਂ ਸ਼ੁਰੂ ਕਰਵਾ ਦਿੱਤੇ ਗਏ ਹਨ ਤੇ ਕਾਫੀ ਕੰਮ ਸਿਰੇ ਚੜ ਚੁੱਕਿਆ ਹੈ ਜਿਸ ਕਾਰਕ ਕੇ ਗੁਰਸੇਵਕ ਸੰਗਤ ਤੇ ਉਹਨਾਂ ਦੀ ਟੀਮ ਵੱਲੋਂ ਹਲਕਾ ਵਿਧਾਇਕ ਜੀਵਨ ਜੋਤ ਕੌਰ ਦਾ ਧੰਨਵਾਦ ਕੀਤਾ ਗਿਆ ਅਤੇ ਉਹਨਾਂ ਨੂੰ ਸਿਰ ਓਪਰ ਪਾ ਕੇ ਸਨਮਾਨਿਤ ਕੀਤਾ ਗਿਆ ਵਿਧਾਇਕ ਜੀਵਨ ਜੋਤ ਕੌਰ ਨੇ ਕਿਹਾ ਕਿ ਭਗਵੰਤ ਮਾਨ ਸਰਕਾਰ ਵੱਲੋਂ ਜੋ ਵਾਦੇ ਲੋਕਾਂ ਨਾਲ ਕੀਤੇ ਗਏ ਹਨ ਉਹ ਹਰ ਹਾਲਤ ਵਿੱਚ ਪੂਰੇ ਕੀਤੇ ਜਾਣਗੇ ਦੱਸਣਾ ਚਾਹੁੰਦੀ ਕਿ ਅਸੀਂ ਮੰਡੀ ਦੇ ਵਿੱਚ ਜਦੋਂ ਵੀ ਆਏ ਆ ਇੱਕ ਬਹੁਤ ਵੱਡਾ ਟੌਪਿਕ ਉੱਗਾ ਸੀ ਮੰਡੀ ਔਰ ਬੜੇ ਵੱਡੇ ਵੱਡੇ ਲੀਡਰਾਂ ਨੇ ਮੰਡੀ ਤੇ ਸਿਆਸਤ ਬਹੁਤ ਕੀਤੀ ਹੈ ਸੋ ਪਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੀ ਮਾਨ ਸਰਕਾਰ ਨੇ ਆ 3.5 ਸਾਲ ਦੇ ਵਿੱਚ ਇਹਨਾਂ ਦੀ 6 ਸ਼ੈਡ ਦੀ ਮੰਗ ਸੀਗੀ ਅਸੀਂ 4 ਸ਼ੈਡ ਨਵੇਂ ਪਵਾ ਲਏ ਨੇ 60 ਦੇ ਕਰੀਬ ਨਵੀਆਂ ਲਾਈਟਾਂ ਲੱਗੀਆਂ ਨੇ ਔਰ 4 ਨੰਬਰ ਸ਼ੈਡ 6 ਨੰਬਰ ਸ਼ੈਡ ਦੇ ਅਰਾਊਂਡ ਜਿੱਥੇ ਸੜਕ ਦੀ ਲੋੜ ਹੈ ਔਰ ਸੜਕ ਬਣ ਰਹੀ ਹੈ ਸਫਾਈ ਇੱਥੇ ਲਗਾਤਾਰ ਚੱਲ ਰਹੀ ਹੈ ਤੁਸੀਂ ਪਿੱਛੇ ਦੇਖ ਸਕਦੇ ਹੋ ਇੱਥੇ 6 ਵਜੇ ਤੱਕ ਇਹ ਰੈਗੂਲਰਲੀ ਸਫਾਈ ਹੁੰਦੀ ਰਹਿੰਦੀ ਹੈ ਸੋ ਕਹਿਣ ਦਾ ਮਤਲਬ ਇਹ ਹੈਗਾ ਕਿ ਮਾਨ ਸਰਕਾਰੀ ਕجهه ਹੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਜਿਸ ਨੇ ਕੋਲ ਕੰਮ ਕਰਨ ਦੀ ਨੀਅਤ ਔਰ ਨੀਤੀ ਦੋਨੋਂ ਨੇ ਔਰ ਜਿਹੜੇ ਜਿਹੜੇ ਵਾਦੇ ਅਸੀਂ ਲੋਕਾਂ ਦੇ ਵਿੱਚ ਕਰਕੇ ਆਏ ਸੀਗੇ ਅਸੀਂ ਉਹ ਸਾਰੇ ਪੂਰੇ ਕਰਦੇ ਪਿਆ। ਸਬਜੀ ਮੰਡੀ ਵੱਲਾ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਇੱਥੇ ਵਿਕਾਸ ਦੇ ਕੰਮ ਰੁਕੇ ਹੋਏ ਸਨ ਤੇ ਅੱਜ ਇੱਥੇ ਹਲਕਾ ਵਿਧਾਇਕ ਜੀਮਲ ਜੋਤਕੌਰ ਜੀ ਵਿਕਾਸ ਦੇ ਕੰਮ ਜਿਹੜੇ ਹੋ ਰਹੇ ਨੇ ਸ਼ੈੱਡ ਬਣ ਰਹੇ ਨੇ ਸ਼ੜਕਾਂ ਬਣ ਰਹੀਆਂ ਨੇ ਉਸ ਦਾ ਅੱਜ ਮੁਆਨਾ ਕਰਕੇ ਗਏ ਹਨ ਤੇ ਅਸੀਂ ਗੱਲਬਾਤ ਕਰਦੇ ਹਾਂ ਇੱਥੇ ਸਰਦਾਰ ਗੁਰਸੇਵਕ ਸਿੰਘ ਜੀ ਨਾਲ ਉਹ ਕੀ ਕਹਣਗੇ ਹਾਂਜੀ ਸਰ ਹਾਂਜੀ ਪਹਿਲਾਂ ਗੁਰਸੇਵਕ ਸਿੰਘ ਆ ਜੀ ਮੈਂ ਵੈਜੀਟੇਬਲ ਐਂਡ ਫਰੂਟ ਸਬਜੀ ਮੰਡੀ ਵੱਲਾ ਦਾ ਪ੍ਰਧਾਨ ਆ ਜੀ ਹਾਂਜੀ ਆਸੇ ਦੱਸੋ ਜੀ ਦੇਖੋ ਅੱਜ ਸਾਡੇ ਹਲਕੇ ਦੇ ਐਮਐਲਏ ਮੈਡਮ ਜੀਵਨਜੋਤ ਕੌਰ ਜੀ ਆਏ ਜੀ ਜਿਹੜੇ ਆਪਣੀ ਮੰਡੀ 'ਚ ਵਿਕਾਸ ਕਾਰ ਚੱਲਣ ਦਾ ਹੈ ਜੀ ਅੱਜ ਉਹਨਾਂ ਨੇ ਨਰੀਖਣ ਕਰਨਾ ਹੈ ਜਿੱਦਾਂ ਜੀ ਅੱਜ ਸ਼ੈੱਡ ਬਣੇ ਆ ਜੀ ਆਪਣੇ 2 3 4 ਇਹ ਸ਼ੈੱਡ ਬਣੇ ਆ ਤੇ ਰੂਟ ਮੰਡੀ ਵਾਲਾ ਸੜਕਾ ਮੰਡੀਆਂ ਜੇ ਉਹਨਾਂ ਦਾ ਕਰਨ ਆਇਆ ਜੀ ਅੱਜ ਉਹਨਾਂ ਨੂੰ ਸਭ ਨੂੰ ਬੁਲਾਇਆ ਗਿਆ ਸੀ ਵੀ ਇਹਨਾਂ ਦਾ ਧੰਨਵਾਦ ਕੀਤਾ ਜਿਹੜਾ ਨੇ ਸਾਡਾ ਇੰਨਾ ਸਹਿਯੋਗ ਦਿੱਤਾ ਜੀ ਕੰਮ ਕਰਾਉਣ ਦਾ ਗੁਰਸੇਵਕ ਜੀ ਇਸ ਤੋਂ ਇਲਾਵਾ ਹੋਰ ਜਿਹੜੇ ਕੰਮ ਜਿਵੇਂ ਚਾਰਦਵਾਰੀ ਆ ਜਾਂ ਕੋਈ ਉਹ ਵੀ ਮਤਲਬ ਕੰਮ ਹੋਣਗੇ ਹਾਂਜੀ ਹਾਂਜੀ ਬਿਲ ਉਹਦਾ ਬਾਈ ਤੋਂ ਬਣਾ ਦਿੱਤਾ ਗਿਆ ਜੀ ਹੁਣ ਦੇਖੋ ਕਦੋਂ ਤੱਕ ਸ਼ੁਰੂ ਹੋ ਜਾਂਦੇ ਆ ਕਾਡੋ ਸਵਾਸ਼ਿੰਗ ਤੋਂ ਵੀ ਛੇਤੀ ਤੋਂ ਛੇਤੀ ਕਰਵਾ ਦਿੰਦੇ ਆ ਇਹ ਸਨ ਸਰਦਾਰ ਗੁਰਸੇਵਕ ਸਿੰਘ ਜੀ ਜਿਨ੍ਹਾਂ ਨੇ ਕਿਹਾ ਕਿ ਸਬਜ਼ੀ ਮੰਡੀ ਦੇ ਜਿਹੜੇ ਵੀ ਵਿਕਾਸ ਕੰਮ ਰੁਕੇ ਹੋਏ ਹਨ ਉਹ ਜਲਦੀ ਤੋਂ ਜਲਦੀ ਪੂਰੇ ਕਰਵਾਏ ਜਾਣਗੇ ਤੇ ਕਿਸੇ ਵੀ ਆਰਤੀ ਜਾਂ ਕਿ ਫੜੀ ਵਾਲੇ ਜਾਂ ਦੁਕਾਨਦਾਰ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ 8ਵੇਂ ਚੈਨਲ ਤੋਂ ਅਮਰੀਕ ਸਿੰਘ ਵੱਲੋਂ ਦੀ ਰਿਪੋਰਟ ਅਮਰਸਾ